ਹਾਂਜੀ।
ਭਾਜੀ, ਪਰ ਜਿਹੜਾ ਆਪਾਂ ਕਹਿੰਦੇ ਆ ਕਿ ਜਦੋਂ ਆਪਾਂ ਇੱਕ ਜਿਸ ਤਰ੍ਹਾਂ ਗੋਰੇ ਵੀ ਬਲੀਵ ਕਰਦੇ ਆ ਕਿ ਕਰਮਾ ਕੋਈ ਚੀਜ਼ ਹੁੰਦੀ ਆ, ਜਾਂ ਫਿਰ ਲਾ ਲਓ ਵੀ ਉਹ ਪਤਾ ਨਹੀਂ ਕੀ ਹੈ ਇੱਦਾਂ, ਕਿ ਉਹ ਭਾਜੀ ਇੱਦਾਂ ਦਾ ਵੀ ਜਿੱਦਾਂ ਵੀ ਆਪਾਂ ਜੇ ਚੰਗਾ ਕਰੀਏ ਤੇ ਯਾਰ ਚੰਗਾ ਹੁੰਦਾ ਏ, ਜੇ ਆਪਾਂ ਕਿਸੇ ਦਾ ਮਾੜਾ ਕਰਾਂਗੇ ਤੇ ਯਾਰ ਨਾ ਕਰੀਏ, ਕਰਮਾ is real, ਕਿ ਤੁਹਾਡੇ ਨਾਲ ਮਾੜਾ ਹੁੰਦਾ ਵਾ, ਕਿ ਉੱਦਾਂ ਦੀਆਂ ਐਨਰਜੀਆਂ ਕਿਤੇ ਨਾ ਕਿਤੇ ਜਿਨ੍ਹਾਂ ਦਾ ਆਪਾਂ ਨੂੰ ਵੀ ਖੁੱਲ੍ਹ ਕੇ ਸ਼ਾਇਦ ਪਤਾ ਹੀ ਨੀਗਾ, ਕੁਛ ਇੱਦਾਂ ਦਾ ਭਾਜੀ ਹੁੰਦਾ ਏ ਜਾਂ ਇਹ ਚੀਜ਼ਾਂ ਤੇ ਜੇ ਤੇ ਭਾਜੀ ਹੁੰਦਾ ਏ ਫੇਰ ਤੇ ਇਹ ਆ ਕਿ ਬੰਦਾ ਜੇ ਚੰਗਾ ਕਰਦਾ ਏ ਤੇ ਬੰਦੇ ਨੂੰ ਇਹ ਹੁੰਦਾ ਯਾਰ ਕਿ ਇਨਸਾਨੀਅਤ ਦੇ ਨਾਤੇ ਮੈਂ ਵਧੀਆ ਕਰਾਂ, ਕਿਉਂਕਿ ਕੁਛ ਨਾ
ਹੂੰ ਹੂੰ ਨਹੀਂ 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 ਨਹੀਂ, ਦੋ ਗੱਲਾਂ। ਕੀ ਇਨਸਾਨੀਅਤ ਦੇ ਨਾਤੇ ਵਧੀਆ ਕਰਨਾ ਆ ਜਾਂ ਇਸ ਕਰਕੇ ਵਧੀਆ ਕਰਨਾ ਆ ਕਿ ਜਿੱਦਾਂ ਦੇ ਕਰਮ ਕਰਦੇ ਆ ਉਦਾਂ ਦੇ ਤੁਹਾਡੇ ਨਾਲ ਵਾਪਰਨੇ ਆ?
ਕਿ ਉਹਦੇ ਵਿੱਚ ਭਾਜੀ ਜ਼ਿਆਦਾ ਰੋਲ ਇਹ ਆ ਕਿ ਆਪਾਂ ਗਲਤ ਇਸ ਕਰਕੇ ਨਹੀਂ ਕਰਨਾ ਕਿਉਂਕਿ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ, ਜੋ ਕਰਾਂਗੇ, ਜੋ ਬੀਜਾਂਗੇ।
ਨਹੀਂ, ਫਿਰ ਇਨਸਾਨੀਅਤ ਦੇ ਨਾਤੇ ਨਹੀਂ ਨਾ ਕਹੀਏ ਅਸੀਂ, ਇਨਸਾਨੀਅਤ ਦੇ ਨਾਤੇ ਥੋੜ੍ਹੀ ਫਿਰ ਕਰਨਾ ਚਾਹੁੰਦੇ ਹਾਂ। ਇਹਨੂੰ ਧਿਆਨ ਨਾਲ ਸਮਝੀਏ ਆਪਾਂ।
ਜੀ। ਜੀ।
ਜਿੱਦਾਂ ਜਿਹੜੀ ਫਿਲਾਸਫੀ ਆ ਨਾ, ਫਿਲਾਸਫੀ ਲੌਜਿਕ 'ਤੇ ਆਧਾਰਿਤ ਹੁੰਦੀ ਆ।
ਜੀ।
ਜਿਹੜੀ ਧਰਮ ਨੇ ਗੱਲ ਕਹੀ ਆ, ਉਹਨੇ ਇਮੋਸ਼ਨ ਨਾਲ ਕਹੀ, ਆਪਣੀ ਸ਼ਰਧਾ ਵਸ ਹੋ ਕੇ ਕਹੀ ਆ।
ਜੀ।
ਜਿਹੜੀ ਗੱਲ ਫਿਲਾਸਫਰਾਂ ਨੇ ਕਹੀ ਆ, ਉਹਨਾਂ ਨੇ ਲੌਜਿਕ ਦੇ ਨਾਲ ਕਹੀ ਆ। ਉਹਨਾਂ ਹੀ ਗੱਲਾਂ ਨੂੰ ਚਾਹੇ ਧਰਮ ਦੀਆਂ ਕਹੀਆਂ ਸੀ, ਚਾਹੇ ਸਾਇੰਸ ਦੀ ਆਪਣੀਆਂ ਫਿਲਾਸਫਰਾਂ ਦੀਆਂ ਕਹੀਆਂ ਸੀ, ਉਹਨਾਂ ਨੂੰ ਸਾਇੰਸਦਾਨਾਂ ਨੇ ਚੱਕ ਚੱਕ ਕੇ ਟੈਸਟ ਕੀਤਾ,
ਹੂੰ ਹੂੰ ਜੀ।
ਜਿੰਨੇ ਸਾਧਨ ਸੀ ਫਿਰ ਉਹਨੇ ਸਾਬਤ ਕੀਤਾ। ਹੁਣ ਜਿਹੜੀਆਂ ਚੀਜ਼ਾਂ ਸਾਬਤ ਹੋ ਗਈਆਂ
ਜੀ।
ਉਹਨਾਂ ਨੂੰ ਮੰਨਣਾ ਤਾਂ ਬਹੁਤ ਈਜ਼ੀ ਆ ਸਾਡੇ ਲਈ ਵੀ ਹੈਗੀਆਂ ਹੀ ਆ ਇਹ ਤਾਂ।
ਮਤਲਬ ਇਹ ਕਰਮਾ ਸਾਬਤ ਹੋ ਚੁੱਕਿਆ? ਸੌਰੀ ਭਾਜੀ, ਕਲੀਅਰ ਕਰਿਓ ਮਾੜਾ ਜਿਹਾ।
ਨਹੀਂ, ਹਾਂ, ਮੈਂ ਉਹੀ ਜਾਣੀ ਜੇ ਤੁਸੀਂ ਕਹੋਗੇ ਵੀ ਇੱਦਾਂ ਕੋਈ ਸਬੂਤ ਹੈਗਾ, ਸਾਇੰਸ ਨੇ ਸਾਬਤ ਤਾਂ ਨਹੀਂ ਕੀਤਾ ਇੱਦਾਂ ਦਾ ਕੁਛ ਵੀ।
ਜੀ।
ਪਰ ਇੱਕ ਗੱਲ ਹੈਗੀ ਆ ਭਈ ਜਦੋਂ ਨਾ ਜੋ ਤੁਸੀਂ ਜੋ ਕਰਦੇ ਆ,
ਯਾ।
ਕਰਦੇ ਨਹੀਂ ਸੋਚਦੇ ਆ ਜੋ,
ਜੀ।
ਮਤਲਬ ਜਿਹੜਾ ਸੋਚਣਾ ਵੀ ਆ ਨਾ ਸਾਡਾ, ਹੁਣ ਫਿਲਾਸਫਰਾਂ ਦੀ ਉਹ ਲੌਬੀ ਵੀ ਹੈਗੀ ਆ ਜਿਹੜੀ ਕਹਿੰਦੀ ਆ ਵੀ ਜਦੋਂ ਅਸੀਂ ਕਹਿੰਦੇ ਆ ਵੀ ਇਹ ਫੈਸਲਾ ਮੈਂ ਸੋਚ ਕੇ ਕੀਤਾ,
ਜੀ। ਜੀ।
ਉਹ ਕਹਿੰਦੇ ਉਹ ਜਿਹੜਾ ਸੋਚਣਾ ਵੀ ਆ ਨਾ ਤੁਹਾਡਾ ਸੋਚਣਾ ਵੀ ਤੁਹਾਡੇ ਪਹਿਲੇ ਜੀਵਨ ਵਿੱਚ ਵਾਪਰੀਆਂ ਹੋਈਆਂ ਬਹੁਤ ਸਾਰੀਆਂ ਘਟਨਾਵਾਂ ਦੇ ਕਰਕੇ ਆ।
ਯਪ।
ਜਿੱਦਾਂ ਗੱਡੀ ਆ ਨਾ, ਜਦੋਂ ਗੱਡੀ ਅਸੀਂ ਸਟਾਰਟ ਕਰਦੇ ਹਾਂ,
ਜੀ।
ਹੁਣ ਜਿੱਥੇ ਅਸੀਂ ਉਹਦੇ ਵਿੱਚ ਬੈਠੇ ਹੁੰਦੇ ਹਾਂ ਕਾਰ ਦੇ, ਉੱਥੋਂ ਇੱਕ ਬਟਨ ਜਿਹਾ ਦੱਬਦੇ ਹਾਂ,
ਜੀ।
ਇੰਜਣ ਮੂਹਰਲੇ ਪਾਸੇ ਪਿਆ ਹੁੰਦਾ,
ਯਪ।
ਉਹ ਗਰ ਗਰ ਕਰਨ ਲੱਗ ਪੈਂਦਾ, ਸਟਾਰਟ ਹੋ ਜਾਂਦਾ।
ਯਪ।
ਫਿਰ ਅਸੀਂ ਹੈਂਡ ਬ੍ਰੇਕ ਖੋਲ੍ਹ ਕੇ ਇੱਦਾਂ ਗੇਅਰ ਪਾਉਂਦੇ ਹਾਂ, ਗੇਅਰ ਜਦੋਂ ਪਿਆ ਨਹੀਂ, ਉਹ ਹੁਣ ਇੰਜਣ ਘੁੰਮਣ ਤਾਂ ਲੱਗ ਪਿਆ ਸੀ ਇੱਦਾਂ,
ਯਪ।
ਗੇਅਰ ਪਾਉਣ ਦੇ ਨਾਲ ਉਹਦੀ ਗਰਾਰੀ ਫਸ ਗਈ,
ਠੀਕ ਹੈ।
ਉਹ ਕਿਸੇ ਤਰ੍ਹਾਂ ਟਾਇਰਾਂ ਨਾਲ ਜੁੜੀ ਹੋਣੀ ਆ। ਹੁਣ ਜਦੋਂ ਰੇਸ ਦਿੱਤੀ ਉਹ ਤੇਜ਼ ਹੋ ਗਈ,
ਠੀਕ ਹੈ।
ਜਦੋਂ ਬ੍ਰੇਕ ਤੋਂ ਪੈਰ ਚੱਕਿਆ ਤੁਰ ਪਈ ਗੱਡੀ।
ਹੂੰ ਹੂੰ।
ਹੁਣ ਜਿਹਨੂੰ ਇਹਦੀ ਸਾਰੇ ਦੀ ਸਮਝ ਨਹੀਂ ਨਾ, ਉਹਦੇ ਲਈ ਇਹ ਵੀ ਕਰਾਮਾਤ ਹੀ ਆ।
ਜੀ। ਜੀ।
ਹੁਣ ਕੰਪਿਊਟਰ ਨਾਲ ਕੋਈ ਬੰਦਾ ਨਵਾਂ ਨਵਾਂ ਕੰਮ ਕਰਦਾ, ਹੁਣ ਜਦੋਂ ਪਹਿਲਾਂ ਪਹਿਲਾਂ ਫੋਨ ਆਏ ਆ,
ਜੀ।
ਫਿਰ ਜਦੋਂ ਮੋਬਾਈਲ ਫੋਨ ਆਏ ਆ,
ਜੀ।
ਫਿਰ ਜਦੋਂ ਸ਼ੁਰੂ ਸ਼ੁਰੂ 'ਚ ਉੱਤੇ ਫੋਟੋ ਆਉਣੀ ਸ਼ੁਰੂ ਹੋਈ ਆ।
ਯਪ।
ਹੁਣ ਜਦੋਂ ਮੋਬਾਈਲ ਫੋਨ ਆਏ ਆ, ਉਦੋਂ ਇੱਦਾਂ ਜਦੋਂ ਅਸੀਂ 87 89 ਦੀ ਗੱਲ ਆ, ਅਸੀਂ ਇੱਦਾਂ ਫਾਰਮ 'ਚ ਗਏ ਅਤੇ ਉੱਥੇ ਮੁੰਡਾ ਕੰਮ ਕਰਦਾ ਸੀ, ਉਹਦੇ ਕੋਲ ਮੋਬਾਈਲ ਫੋਨ ਜਰਮਨ ਤੋਂ ਉਹਨੇ ਕੋਈ ਪਾਣੀ ਦਾ ਸਿਸਟਮ ਇੱਦਾਂ ਦਾ ਖੇਤੀ ਦਾ ਲਿਆਂਦਾ ਸੀ, ਉਹ ਨਾਲ ਫੋਨ ਵੀ ਲੈ ਕੇ ਆਏ।
ਯਪ।
ਵਾਕੀ ਟਾਕੀ ਵਰਗਾ ਐਡਾ ਵੱਡਾ, ਜਾਣੀ ਗਿੱਠ ਤੋਂ ਵੀ ਉੱਚ ਭਾਰਾ, 2 ਕਿੱਲੋ ਦਾ ਹੋਣਾ।
ਜੀ।
ਮੁੜ ਕੇ ਜਦੋਂ ਨੋਰਮਲ ਦਾ ਹਲਕੇ ਹੱਥ 'ਚ ਰੱਖਣੇ ਵਾਲੇ ਫੋਨ ਆ ਗਏ ਹੈ ਨਾ, ਫਿਰ ਇੱਦਾਂ ਹੁੰਦਾ ਸੀ ਭਾਈ ਇੱਥੇ ਫੋਟੋ ਵੀ ਆ ਜਾਇਆ ਕਰਨੀ, ਇੱਦਾਂ ਹੀ ਜੇ ਨਾਲ ਗੱਲ ਕਰਦੇ ਉਹਦੀ ਫੋਟੋ ਆਇਆ ਕਰਨੀ। ਉਦੋਂ ਉਹ ਕਰਿਸ਼ਮੇ ਲੱਗਦੇ ਸੀ, ਪਰ ਜਿੱਦਾਂ ਜਿੱਦਾਂ ਸਾਇੰਸ ਸਾਬਤ ਕਰੀ ਜਾਂਦੀ ਆ, ਹੁਣ ਜਿਹੜੀ ਕਰਮ ਵਾਲੀ ਗੱਲ ਆ, ਉਹਦੇ 'ਚ ਇੱਕ ਚੀਜ਼ ਆ ਵੀ ਜੋ ਅਸੀਂ ਸੋਚਦੇ ਹਾਂ ਜਾਂ ਕਰਦੇ ਹਾਂ,
ਜੀ। ਜੀ।
ਇੱਕ ਗੱਲ ਤਾਂ ਇਹ ਆ ਵੀ ਪਹਿਲੇ ਕੀਤੇ ਹੋਏ ਕਰਮਾਂ, ਪਹਿਲੇ ਕੀਤੇ ਹੋਏ ਕੰਮਾਂ ਕਰਕੇ ਸਾਡੇ ਨਾਲ ਜਿਹੜਾ ਵਿਹਾਰ ਹੋਇਆ ਆ, ਉਹਦੇ ਕਰਕੇ ਉਹ ਹੁੰਦਾ ਆ।
ਠੀਕ ਹੈ।
ਜਿੱਦਾਂ ਹੁਣ ਸਕੂਲ 'ਚ ਤੁਸੀਂ ਮੰਨ ਲਓ ਪਹਿਲੀ ਦੂਜੀ ਕਲਾਸ 'ਚ ਪੜ੍ਹਦੇ ਸੀ, ਮੰਨ ਲਓ ਉਦੋਂ ਵੀ ਛੋਟੇ ਸੀ, ਪਹਿਲੀ ਵਾਰ ਸਕੂਲ ਗਏ ਆ, ਕਿਸੇ ਬੰਦੇ ਨੇ ਇੱਦਾਂ ਤੁਹਾਨੂੰ ਬੜੀ ਕਲਾਸ ਦੇ ਮੁੰਡੇ ਨੇ ਡਰਾ ਦਿੱਤਾ,
ਜੀ।
ਇੱਦਾਂ ਕਰ ਪਈ ਕਿੱਧਰ ਨੂੰ ਤੁਰਿਆ ਆਇਆ ਓਏ, ਤੁਸੀਂ ਪਹਿਲੇ ਪਹਿਲੇ ਦਿਨ ਡਰਦੇ ਗਏ ਸੀ, ਇੱਦਾਂ ਤੁਸੀਂ ਉੱਥੋਂ ਤਰੱਬ ਕੇ ਦੌੜ ਗਏ।
ਜੀ।
ਹੁਣ ਤੁਹਾਨੂੰ ਸ਼ਕਲ ਤਾਂ ਯਾਦ ਨਹੀਂ ਉਸ ਬੰਦੇ ਦੀ,
ਜੀ।
ਘਟਨਾ ਵੀ ਯਾਦ ਨਹੀਂ ਹੋ ਸਕਦਾ, ਪਰ ਮਾਈਂਡ ਨੇ ਉਹਦੀ ਫੋਟੋ ਖਿੱਚ ਕੇ ਰੱਖੀ ਹੋਆ।
ਜੀ।
ਹੋ ਸਕਦਾ 30-40 ਸਾਲ ਬਾਅਦ ਕਿਤੇ ਬਾਜ਼ਾਰ 'ਚ ਦਿਸੇ ਬੰਦਾ ਉਹ।
ਜੀ।
ਹੁਣ ਜਦੋਂ ਇੱਦਾਂ ਅਸੀਂ ਅੱਖਾਂ ਨਾਲ ਦੇਖਿਆ, ਬ੍ਰੇਨ ਨੂੰ ਗਈ ਉਹਦੀ ਫੋਟੋ ਚੱਕ ਕੇ ਮਾਈਂਡ ਨੇ ਵਿੱਚੋਂ ਪਿੱਛੋਂ ਕੱਢ ਕੇ ਲਿਆ ਕੇ ਰੱਖ ਦਿੱਤੀ।
ਵੀ ਇਹ ਤਾਂ ਉਹੀ ਆ।
ਜੀ।
ਅੰਦਰ ਐਂਗਜ਼ਾਇਟੀ ਹੋਣ ਲੱਗ ਪਈ, ਡਰ ਪੈ ਗਿਆ ਅੰਦਰ ਵੀ ਇੱਦਾਂ ਗੜਬੜੀ ਨਾ ਹੋ ਜਾਏ। ਹੁਣ ਜੇ ਜਿਹੜੀਆਂ ਪਹਿਲਾਂ ਘਟਨਾਵਾਂ ਵਾਪਰੀਆਂ ਆ ਉਹ ਅੱਜ ਅਸਰ ਪਾ ਰਹੀਆਂ ਸਾਡੇ ਤੇ,
ਜੀ। ਜੀ।
ਫਿਰ ਹੁਣ ਸਾਨੂੰ ਪਤਾ ਲੱਗ ਗਿਆ ਜਿਹੜੀਆਂ ਅੱਜ ਵਾਪਰਨੀਆਂ ਆ ਇਹਨੀ ਭਵਿੱਖ ਵਿੱਚ ਅਸਰ ਨਹੀਂ ਪਾਉਣਾ।
ਹਾਂਜੀ, ਇਹ ਆਪਣੇ ਨਾਲ ਹੋ ਗਿਆ ਨਾ ਭਾਜੀ ਕਿ ਜੋ ਆਪਣੇ ਨਾਲ ਹੋਇਆ ਹੈ ਜਾਂ, ਪਰ ਮੈਂ ਜ਼ਿਆਦਾ ਉਹਦੇ ਬਾਰੇ ਥੋੜੀ ਗੱਲ ਕਰ ਰਿਹਾ ਕਿ ਆਪਾਂ ਜੇ ਕਿਸੇ ਨਾਲ ਕਰਦੇ ਹਾਂ ਤੇ ਉਹ ਚੀਜ਼ਾਂ ਆਪਣੇ ਨਾਲ ਹੁੰਦੀਆਂ।
ਨਹੀਂ, ਉਹੀ ਉਹ ਸਾਰਾ ਕੁਛ ਇਕੱਠਾ ਹੀ ਆ ਨਾ।
ਜੀ।
ਜਦੋਂ ਦੂਜਾ ਬੰਦਾ ਸਾਡੇ ਨਾਲ ਧੱਕਾ ਕਰਦਾ,
ਜੀ।
ਕਿਸੇ ਨੇ ਬੁਲੀ ਕੀਤਾ ਸਾਨੂੰ, ਕਿਸੇ ਨੇ ਡਰਾਇਆ ਸਾਨੂੰ, ਉਹਦਾ ਸਾਡੇ ਤੇ ਅਸਰ ਪੈ ਗਿਆ।
ਜੀ।
ਇੱਦਾਂ ਹੀ ਜਦੋਂ ਅਸੀਂ ਕਿਸੇ ਨਾਲ ਪਿਆਰ ਵਾਲਾ ਵਿਹਾਰ ਕਰਦੇ ਹਾਂ,
ਜੀ।
ਇੱਕ ਤਾਂ ਨੋਰਮਲ ਤੁਸੀਂ ਕੋਈ ਬੰਦਾ ਮਿਲਿਆ, ਉਹਨੂੰ ਤੁਸੀਂ ਮਿਲਣ ਲੱਗੇ, ਇੱਦਾਂ ਤੁਸੀਂ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਆ, ਬੰਦੇ ਨੂੰ ਜਵਾਬ ਦੇਣੀ ਆ ਤੁਹਾਨੂੰ।
ਜੀ।
ਉਦੋਂ ਤੁਸੀਂ ਆਪਣੇ ਸਰੀਰ ਨੂੰ, ਮੱਥੇ ਨੂੰ, ਸਾਰੇ ਕੁਛ ਨੂੰ ਪੜ੍ਹ ਕੇ ਦੇਖਿਓ ਵੀ ਤੁਹਾਡੀ ਸਿਚੁਏਸ਼ਨ ਕਿੱਦਾਂ ਦੀ ਆ।
ਜੀ।
ਬੜੇ ਸ਼ਾਂਤ ਹੁੰਦੇ ਆ ਤੁਸੀਂ, ਸਤਿਕਾਰ ਵਿੱਚ ਹੁੰਦੇ ਆ, ਪਿਆਰ ਵਿੱਚ ਹੁੰਦੇ ਆ, ਝੁਕੇ ਹੋਏ ਹੁੰਦੇ ਆ, ਮੂੰਹੋਂ ਲਫ਼ਜ਼ ਵਧੀਆ ਨਿਕਲਦੇ ਆ।
ਜੀ। ਜੀ।
ਹੁਣ ਇੱਕ ਬੰਦਾ ਆਉਂਦਾ ਆ, ਉਹਨੂੰ ਗੱਡੀ ਭੰਨ ਦਿੱਤੀ ਸੀ ਹਫ਼ਤਾ ਪਹਿਲਾਂ, ਤੁਹਾਨੂੰ ਕਿਸੇ ਨੇ ਕਿਹਾ ਵੀ ਗੱਡੀ ਫੁੱਟੀ ਆ, ਇਹ ਮਾਰ ਕੇ ਗਿਆ, ਇਹਨੂੰ ਚਾਰ ਗਾਲਾਂ ਕੱਢਣੀਆਂ।
ਜੀ।
ਹੁਣ ਦੇਖਿਓ ਕਿੰਨੀ ਮਿਹਨਤ ਕਰਨੀ ਪੈਣੀ ਆ। ਅਸੀਂ ਜਦੋਂ ਕ੍ਰੋਧ ਕਰਦੇ ਹਾਂ, ਅਸੀਂ ਜਦੋਂ ਗੁੱਸਾ ਕਰਦੇ ਹਾਂ ਕਿਸੇ ਦੇ ਉੱਤੇ, ਅਸੀਂ ਜਦੋਂ ਕਿਸੇ ਬਾਰੇ ਨੈਗੇਟਿਵ ਸੋਚਦੇ ਹਾਂ, ਇੱਦਾਂ ਇੱਦਾਂ ਕਰਦੇ ਵੀ ਇਹ ਸਾਲਾ ਇੱਥੇ ਕਿੱਥੇ ਆ ਗਿਆ ਇੱਦਾਂ,
ਜੀ। ਜੀ।
ਉਹਦਾ ਵੀ ਸਾਡੇ ਸਰੀਰ 'ਤੇ ਅਸਰ ਪੈਂਦਾ ਆ। ਹੁਣ ਇੱਕ ਵਾਰੀ ਜਦੋਂ ਖਿੱਚਦੇ ਹਾਂ ਜਾਂ ਈਰਖਾ ਕਰਦੇ ਹਾਂ, ਉਦੋਂ ਸਾਡੇ ਬਲੱਡ ਪ੍ਰੈਸ਼ਰ 'ਤੇ ਅਸਰ ਪੈਂਦਾ।
ਯਪ। ਸਹੀ ਗੱਲ ਹੈ ਜੀ।
ਠੀਕ ਹੈ, ਸਾਡੇ ਬ੍ਰੇਨ ਦੇ ਵਿੱਚ ਮੈਮਰੀਆਂ ਉੱਦਾਂ ਦੀਆਂ ਬਣਦੀਆਂ ਆ।
ਯਪ। ਹੂੰ ਹੂੰ ਠੀਕ।
ਹੁਣ ਜੇ ਸਾਨੂੰ ਪਤਾ ਲੱਗ, ਨੋਰਮਲ ਹਾਲਤਾਂ 'ਚ ਦੇਖਿਓ ਤੁਸੀਂ ਕਦੇ ਬੱਚੇ ਨੂੰ ਗੁੱਸੇ ਹੋ ਕੇ ਦੇਖੋ।
ਜੀ।
ਹੁਣ ਇੱਦਾਂ ਇੱਦਾਂ ਇੱਕ ਦਿਨ ਸਵੇਰੇ ਉੱਠ ਕੇ ਆਪਣਾ ਨਿਯਮ ਬਣਾ ਲਓ ਵੀ ਅੱਜ ਘੱਟੋ ਘੱਟ 10 ਗਲਤੀਆਂ ਮੈਂ ਇਗਨੋਰ ਕਰਨੀਆਂ ਆ।
ਜੀ।
ਘਰ ਦੇ ਵਿੱਚ ਮੰਨ ਲਓ ਬੱਚੇ ਨੇ ਚਾਹ ਡੋਲ ਦਿੱਤੀ, ਬੈਗ ਨਹੀਂ ਸਹੀ ਜਗ੍ਹਾ ਰੱਖਿਆ, ਉਹ ਆਪਣੀ ਪਾਣੀ ਦੀ ਬੋਤਲ ਸਕੂਲ ਭੁੱਲਿਆ ਆ, ਜੁੱਤੀ ਉਹਨੇ ਖਰਾਬ ਕਰ ਲਈ, ਕੁਛ ਹੋਰ ਹੋ ਗਿਆ, ਵੀ ਜਾਣੀ 10 ਗਲਤੀਆਂ ਮੈਂ ਇਗਨੋਰ ਕਰਨੀਆਂ। ਮੈਂ ਕਹਿਣਾ ਕੋਈ ਗੱਲ ਨਹੀਂ, ਤਾਂ ਕੀ ਹੋ ਗਿਆ।
ਜੀ।
ਉੱਦਣ ਆਪਣੇ ਬਾਡੀ ਨੂੰ ਇੱਦਾਂ ਸਰੀਰ ਨੂੰ ਪੜ੍ਹ ਕੇ ਦੇਖਿਓ, ਫਿਰ ਦੂਜੇ ਦਿਨ ਇਹ ਕਰ ਲਿਓ ਵੀ ਜਦੋਂ ਇੱਕ ਵੀ ਗਲਤੀ ਦੇ ਉੱਤੇ ਮੈਂ ਕਰਨਾ ਟੋਕਣਾ ਹੈ ਮੈਂ,
ਜੀ।
ਤੁਸੀਂ ਇੱਕ ਵਾਰੀ ਟੋਕ ਕੇ ਦੇਖਿਓ ਕਿੰਨੀ ਸਟਰਗਲ ਕਰਨੀ ਪੈਣੀ ਹੈ, ਜਸਟੀਫਾਈ ਕਿੰਨਾ ਕਰਨਾ ਪੈਣਾ। ਆਪਣੇ ਆਪ ਨੂੰ ਸ਼ਰਮ ਆਉਣ ਲੱਗ ਪੈਂਦੀ ਬੰਦੇ ਨੂੰ, ਜਦੋਂ ਬੰਦਾ ਅਗਲੇ ਨੂੰ ਬੋਲਦਾ ਟੋਕਦਾ, ਫਿਰ ਅੰਦਰੋਂ ਆਪਣੇ ਆਪ ਨੂੰ ਫੀਲ ਹੋਣ ਲੱਗ ਪੈਂਦਾ ਵੀ ਯਾਰ ਜ਼ਿਆਦਾ ਤਾਂ ਨਹੀਂ ਹੋ ਗਿਆ ਕਿਤੇ।
ਹੂੰ।
ਫਿਰ ਆਪੇ ਉਹਦੀ ਸਫਾਈ ਦੇਣ ਲੱਗ ਪੈਂਦਾ ਬੰਦਾ, ਮੈਂ ਤਾਂ ਕਰਦਾ ਇੱਦਾਂ ਇੱਦਾਂ ਖਰਾਬ ਜ਼ਿੰਦਗੀ ਖਰਾਬ।
ਜੀ।
ਮੈਂ ਦੇਖੇ ਆ ਬੰਦੇ ਉੱਥੇ, ਜਦੋਂ ਤੂੰ ਮੈਨੇਜਰ ਬਣੇਗਾ ਫਿਰ ਦੇਖੀ ਕਿੱਦਾਂ ਹੋਣੀ ਆ, ਜ਼ਿੰਦਗੀ ਨਹੀਂ ਚੱਲਦੀ ਇੱਦਾਂ। ਵੀ ਮਤਲਬ ਜਦੋਂ ਬੰਦਾ ਇੱਦਾਂ ਇੱਦਾਂ ਦੀਆਂ ਗੱਲਾਂ ਕਹਿਣ ਲੱਗਦਾ, ਇਹਦਾ ਮਤਲਬ ਹੁਣ ਇਹ ਜਸਟੀਫਿਕੇਸ਼ਨ ਦੇਣ ਲੱਗਾ, ਇਹਨੂੰ ਪਤਾ ਲੱਗ ਗਿਆ ਮੇਰੇ ਤੋਂ ਗਲਤ ਹੋ ਗਿਆ।
ਜੀ।
ਫਿਰ ਹੁਣ ਜੇ ਪਤਾ ਆ, ਜੇ ਸਾਨੂੰ ਪਤਾ ਲੱਗ ਗਿਆ ਆ ਵੀ ਇਹ ਚੀਜ਼ਾਂ ਇੱਦਾਂ ਨੁਕਸਾਨ ਕਰਦੀਆਂ, ਫਿਰ ਅਸੀਂ ਇਹ ਵੇਟ ਕਾਹਤੇ ਕਰਦੇ ਹਾਂ ਵੀ ਕਰਮਾਂ ਦੇ ਬਦਲੇ ਇੱਦਾਂ ਕੁਛ ਹੁੰਦਾ ਜਾਂ ਨਹੀਂ, ਵੀ ਵੈਸੇ ਬੰਦ ਕਰ ਦਈਏ ਆਪਾਂ ਤਾਂ ਕੀ ਆ
ਭਾਜੀ ਇਹ ਖੂਬੀ ਵੀ ਭਾਜੀ। ਜੀ। ਜੀ।
ਦੂਜੇ ਨਾਲ।
ਇਹ ਭਾਜੀ, ਜੀ ਭਾਜੀ ਇਹ ਗੱਲ ਸੋਚਣ ਲਈ ਵੀ ਇੱਕ ਜਿੱਦਾਂ ਤੁਸੀਂ ਗੱਲ ਕੀ, ਬੜੀ ਵਧੀਆ ਗੱਲ ਹੈ ਕਿ ਹਾਂ ਤੁਹਾਨੂੰ ਤੁਸੀਂ ਆਪਾਂ ਜੋ ਵੀ ਕਰਦੇ ਹਾਂ ਆਪਾਂ ਨੂੰ ਨਾਲ ਦੇ ਨਾਲ ਜੇ ਆਪਣੇ ਨਾਲ ਵੀ ਕਿਸੇ ਨੇ ਗਲਤ ਕੀਤਾ ਤੇ ਉਹਨੂੰ ਵੀ ਰਿਐਕਸ਼ਨ ਤੇ ਆਈ ਆ ਨਾਲ ਦੀ ਨਾਲ, ਉੱਤੇ ਵੀ ਇੰਪੈਕਟ ਹੋਇਆ ਹੈ। ਪਰ ਇਹ ਹੈ ਵੀ ਜੇ ਕੋਈ ਇੱਕ ਚੰਗੇ ਦਿਮਾਗ ਦਾ ਇਨਸਾਨ ਆ ਜਾਂ ਫਿਰ ਜਿਹੜਾ ਜਿਹਦੇ 'ਚ ਚੰਗੇ ਇਮੋਸ਼ਨਸ ਹੈਗੇ ਆ, ਓਬਵੀਅਸਲੀ ਉਹਨਾਂ ਨੂੰ ਹੋਏਗਾ। ਤੇ ਕਈ ਇੱਦਾਂ ਦੇ ਵੀ ਹੋਣਗੇ ਭਾਜੀ ਜੋ ਧੱਕਾ ਵੀ ਕਰਦੇ ਆ, ਗਲਤ ਵੀ ਕਰਦੇ ਆ, ਪਰ ਉਹਨਾਂ 'ਚ ਜੇ ਇਮੋਸ਼ਨ ਨਹੀਂ ਹੈ ਨਹੀਂ ਉੱਦਾਂ ਦੇ ਜਿਹੜੇ ਹੁਣ ਕ੍ਰਾਈਮ ਕਰਦੇ ਆ ਜਾਂ ਜਿਹੜੇ ਦੁਨੀਆ ਤੇ ਧੱਕਾ ਕਰਨ ਦੇ ਆ, ਸ਼ਾਇਦ ਭਾਜੀ ਉਹਨਾਂ ਨੂੰ ਉਹਨਾਂ ਲਈ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਉਹ ਸੋਚਦੇ ਵੀ ਕੀ ਫਰਕ ਪੈਂਦਾ ਹੈ ਸਾਡਾ ਆਦਤ ਹੋ।
ਦੋ ਤਰ੍ਹਾਂ ਦੇ ਲੋਕ ਹੁੰਦੇ। ਇੱਕ ਤਾਂ ਉਹ ਹੁੰਦੇ ਆ ਜਿਹੜੇ ਸਾਰਾ ਕੁਝ ਦਿਮਾਗ ਨਾਲ ਸੋਚ ਕੇ ਕਰਦੇ ਆ,
ਜੀ।
ਉਹ ਕਹਿੰਦੇ ਆ ਫਾਇਦਾ ਹੋ ਰਿਹਾ ਹੈ, ਇਮੋਸ਼ਨ ਦਾ ਕੋਈ ਨਹੀਂ, ਤਾਂ ਕੀ ਹੋ ਗਿਆ।
ਯਪ।
ਹੁਣ ਇੱਕ ਬੰਦੇ ਨੂੰ ਪਤਾ ਆ ਵੀ ਇਹਨੂੰ ਕਿਡਨੈਪ ਕਰਕੇ ਜੇ ਇਹਨੂੰ ਮਾਰ ਕੇ ਮੈਨੂੰ 10 ਲੱਖ ਰੁਪਈਆ ਮਿਲਣਾ,
ਜੀ।
ਉਹ ਕਹਿੰਦਾ ਕੋਈ ਗੱਲ ਨਹੀਂ। ਦਿਮਾਗੀ ਜਿਹੜਾ ਬੰਦਾ ਆ, ਇੱਕ ਜਿਹੜੇ ਪਲਾਨ ਨਾ ਕਰਦੇ, ਇੱਕ ਤਾਂ ਉਹ ਆ। ਇੱਕ ਜਿਹੜੇ ਆ ਜਿਨ੍ਹਾਂ ਦੇ ਕੋਲ ਹੁੰਦਾ ਨਹੀਂ, ਆਪਣੇ ਆਪ ਹੀ ਉਹਨਾਂ ਤੋਂ ਹੋ ਰਿਹਾ, ਜਿਹੜੇ ਸੀਰੀਅਲ ਬਣ ਜਾਂਦੇ ਆ।
ਜੀ। ਜੀ।
ਠੀਕ ਹੈ, ਉਹਨਾਂ ਦਾ ਕੋਈ ਮਕਸਦ, ਆਪ ਵੀ ਕੁਛ ਨਹੀਂ ਖੱਟਦੇ ਉਹ।
ਜੀ।
ਉਹਨਾਂ ਨੂੰ ਫਿਰ ਦਿਮਾਗੀ ਬੰਦੇ ਜਾਂ ਧਾਰਮਿਕ ਆਗੂ ਜਿਹੜੇ ਆ ਇੱਦਾਂ ਦੇ, ਉਹ ਨੀਮ ਪਾਗਲ ਹੁੰਦੇ ਆ। ਉਹਨਾਂ ਨੂੰ ਫਿਰ ਧਾਰਮਿਕ ਲੋਕ ਜਿਹੜੇ ਆ ਉਹ ਆਪਣੇ ਮਤਲਬ ਲਈ ਵਰਤਦੇ ਆ।
ਜੀ।
ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਇਹ ਬੰਦਾ ਇੱਦਾਂ ਪੰਪ ਦੇ ਕੇ, ਹੈ ਨਾ, ਉਹਨਾਂ ਨੂੰ ਫਿਰ ਯੋਧੇ ਬਣਾ ਲੈਂਦੇ ਉਹ।
ਜੀ।
ਜਿਹੜੇ ਦਿਮਾਗੀ ਬੰਦੇ ਜਿਹੜੇ ਕਰਦੇ ਆ, ਉਹ ਹੁਣ ਵੱਡੇ ਵੱਡੇ ਸਮਗਲਰ ਆ ਜਿਹੜੇ,
ਯਪ।
ਉਹ ਇੱਦਾਂ ਨਹੀਂ ਹੈਗਾ ਵੀ ਉਹ ਉਹਨਾਂ 'ਚ ਇਮੋਸ਼ਨ ਨਹੀਂ ਹੈਗੇ।
ਜੀ।
ਜੀ।
ਉਹਨਾਂ ਕੋਲ ਕੈਲਕੂਲੇਸ਼ਨ ਆ ਸਾਰੀ, ਪੁਲਿਸ ਵਾਲਿਆਂ ਤਾਂ ਮਿਲੀ ਭੁਗਤ ਨਾ ਕਰਦੇ ਆ।
ਜੀ।
ਲੈ ਉਹ ਸਾਡੇ ਜਿਹੜੇ ਅਫੀਸ਼ੀਅਲ ਲਾਈਨ ਵਿੱਚ ਬੰਦੇ, ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਲੋਕ ਹੁੰਦੇ ਆ।
ਜੀ।
ਇਸ ਕਰਕੇ ਸਾਨੂੰ ਕਰਮਾਂ ਦੀ ਜਿਹੜੀ ਗੱਲ ਆ, ਉਹਨੂੰ ਇੱਦਾਂ ਨਹੀਂ ਵੇਟ ਕਰਨੀ ਚਾਹੀਦੀ ਵੀ ਇਹ ਕਰਮਾਂ ਦੇ ਬਦਲੇ ਕੁਝ ਮਿਲਦਾ ਜਾਂ ਨਹੀਂ ਮਿਲਦਾ। ਉਹ ਗੱਲਾਂ ਠੀਕ ਆ, ਉਹ ਫਿਲਾਸਫਰ ਆਪੋ ਆਪਣੀ ਥਿਊਰੀ ਦਿੰਦੇ ਆ।
ਤੇ ਭਾਜੀ ਜਿਨ੍ਹਾਂ ਨੇ ਕੈਲਕੂਲੇਸ਼ਨ ਕਰਕੇ ਲਾ ਲਓ ਵੀ ਆਪਣੀ ਇਮੋਸ਼ਨ ਚ ਕੰਟਰੋਲ ਚ ਕਰਕੇ ਹਰ ਪੁੱਠਾ ਸਿੱਧਾ ਕੰਮ ਕਰੀ ਜਾਂਦੇ ਆ ਸਾਰਾ ਕੁਝ ਆ, ਪਰ ਜੇ ਆਪਾਂ ਨੂੰ ਸੋਚੀਏ ਵੀ ਜੇ ਉਹ ਕੈਲਕੂਲੇਸ਼ਨ ਲਾ ਕੇ ਕਰੀ ਜਾਂਦੇ ਆ ਤੇ ਉਹ ਫਿਰ ਵੀ ਮੈਨੇਜ ਵੀ ਕਰੀ ਜਾਂਦੇ ਆ, ਗਲਤ ਵੀ ਕਰੀ ਜਾਣਾ। ਤੇ ਆਪਣੀ ਲਾਈਫ ਵੀ ਮੈਂ ਕਿੰਨਿਆਂ ਨੂੰ ਦੇਖਦਾ ਵੀ ਓਵਰਆਲ ਜੀ ਠੀਕ ਚੱਲੀ ਜਾਂਦੀ ਲਾ ਲਓ ਨਾ। ਸੁੱਖ ਦੁੱਖ ਆ ਭਾਜੀ, ਜਿਹੜਾ ਬੰਦਾ ਬਹੁਤ ਠੀਕ ਚੱਲਦਾ ਲਾਈਫ 'ਚ ਬਿਲਕੁਲ ਹੀ, ਪਰ ਸੁੱਖ ਦੁੱਖ ਭਾਜੀ ਲਾਈਫ 'ਚ ਉਹਦੀ 'ਚ ਵੀ ਆਉਣੇ ਆਉਣੇ ਆ।
ਯਾ
100% ਲਾਈਫ ਤੁਹਾਡੀ ਠੀਕ ਤਾਂ ਵੀ ਨਹੀਂ ਰਹਿਣੀ।
ਯਾ
ਉਹੀ ਭਾਜੀ ਦੂਸਰੇ ਪਾਸੇ ਇੱਕ ਬੰਦਾ ਆਪਣੇ ਇਮੋਸ਼ਨਸ ਨੂੰ ਕੈਲਕੂਲੇਟਿਵ ਕਰਕੇ ਚੱਲਦਾ ਹੈ, ਸਮਗਲਰ ਲਾ ਲਈਏ ਜਾਂ ਜਿਹੜੇ ਬੰਦੇ ਗਲਤ ਕਰਦੇ ਆ, ਤੇ ਉਹ ਵੀ।
ਨਹੀਂ, ਇਮੋਸ਼ਨ ਨਹੀਂ ਹੁੰਦੇ ਉਹਨਾਂ ਤੋਂ। ਇਮੋਸ਼ਨ ਨੂੰ ਤਾਂ ਉਹ ਸਪਰੈਸ ਕਰ ਲੈਂਦੇ ਆ। ਜੇ ਅੰਦਰ ਦਇਆ ਆਈ ਆ, ਉਹ ਕਹਿੰਦੇ ਕੋਈ ਨਹੀਂ, ਕੋਈ ਨਹੀਂ, ਤੂੰ ਕਰ, ਵੱਢ ਬਾਂਹ ਇਹਦੀ, ਚੱਕ ਕੇ ਸਿੱਟ ਗੱਡੀ 'ਚ ਇਹਨੂੰ, ਕੋਈ ਗੱਲ ਨਹੀਂ।
ਜੀ। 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 ਜੀ।
ਉਹ ਇੱਦਾਂ ਮਤਲਬ ਇੱਦਾਂ ਨਹੀਂ ਹੈਗਾ, ਇਮੋਸ਼ਨ ਨਹੀਂ ਉਹ ਕਰਦੇ, ਇਮੋਸ਼ਨ ਨੂੰ ਸਪਰੈਸ ਕਰ ਲੈਂਦੇ ਆ, ਦਿਮਾਗ ਨਾਲ ਕੈਲਕੂਲੇਸ਼ਨ ਕਰਕੇ ਉਹ ਕਰਦੇ ਵੀ ਨਹੀਂ, ਇੱਥੇ ਫਾਇਦਾ ਮੈਨੂੰ, ਮੈਂ ਕਰਨਾ ਹੀ ਕਰਨਾ, ਜੋ ਮਰਜ਼ੀ ਹੋਵੇ।
ਜੀ। ਜੀ। ਜੀ।
ਹਾਂ, ਤੁਸੀਂ ਸਵਾਲ ਕਰਨ ਲੱਗੇ ਸੀ ਇਹਦੇ ਬਾਰੇ 'ਚ ਕੁਛ।
ਜੀ। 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 ਹਾਂਜੀ ਹਾਂਜੀ। ਤੇ ਭਾਜੀ ਇਹਦੇ ਵਿੱਚ ਜਿੱਦਾਂ ਉਹੀ ਗੱਲ ਕਿ ਕਿੰਨੇ ਮਤਲਬ ਤੁਸੀਂ ਵੀ ਜਾਣਦੇ ਹੋਵੋਗੇ ਜਾਂ ਆਪਾਂ ਮੰਨਦੇ ਹਾਂ ਕਿ, ਪਰ ਭਾਜੀ ਜਿਹੜੇ ਬੰਦੇ ਅੱਜ ਦੇ ਟਾਈਮ ਦੇ ਵਿੱਚ ਓਵਰਆਲ ਜਾਂ ਜੇ ਮੈਂ ਦੇਖਦਾ ਵਾਂ ਤੇ ਠੀਕ ਆ, ਕਈ ਬੰਦੇ ਭਾਜੀ ਬਿਲਕੁਲ ਰਹਿਮ ਤਰਸ ਹੱਕ, ਮੈਂ ਕਿਸੇ ਦਾ ਹੱਕ ਖਾਣ ਲੱਗਾ ਵਾਂ, ਨਹੀਂ ਯਾਰ ਛੱਡ ਯਾਰ, ਮੈਂ ਨਹੀਂ ਯਾਰ, ਮੈਨੂੰ ਕੀ ਲੋੜ ਆ, ਉਹ ਚੀਜ਼ਾਂ ਨਹੀਂ ਆ। ਜ਼ਿਆਦਾਤਰ ਧਿਆਨ ਹੀ ਇਹ ਪਾਸੇ ਹੋਇਆ ਪਿਆ ਕਿ by hook or crook make money ਹੈ ਨਾ, ਸਭ ਕੁਝ ਚੱਲੀ ਜਾਂਦਾ। ਤੇ ਜੇ ਆਪਾਂ ਜਿਹੜੇ ਕਰਮ ਦੀ ਗੱਲ ਕਰਦੇ ਹਾਂ, ਹਰ ਉਹ ਇਨਸਾਨ ਜਿਹਦੇ ਵਿੱਚ ਥੋੜੀ ਸੈਂਸਿਟੀਵਿਟੀ ਹੈਗੀ ਆ, ਉਸ ਤਰੀਕੇ ਨਾਲ ਸੋਚਦਾ ਵਾ, ਉਹ ਗਲਤ ਕਰਨ ਤੋਂ ਟਲਦਾ ਹੈ ਕਿ ਨਹੀਂ ਯਾਰ ਮੈਂ ਨਹੀਂ ਕਰਨਾ ਏਦਾਂ। ਪਰ ਜਿਹੜੇ ਮੈਜੋਰਿਟੀ ਭਾਜੀ ਨਹੀਂ ਵੀ ਇੰਨਾ ਸੋਚਦੇ ਵੀ ਸਾਡਾ ਕੀ ਹੋ ਜਾਊਗਾ, ਕੁਛ ਨਹੀਂ ਹੁੰਦਾ, ਕੋਈ ਏਦਾਂ ਦੀ ਕੋਈ ਪਾਵਰ ਨਹੀਂ, ਕੋਈ ਕੁਛ ਨਹੀਂ ਆ, ਉਹ ਧੱਕਾ ਕਰੀ ਜਾਂਦੇ ਆ ਭਾਜੀ, ਚੰਗਾ ਖਾਂਦੇ ਆ, ਚੰਗਾ ਪੀਂਦੇ ਆ, ਐਸ਼ ਕਰਨ ਦੇ ਆ ਸਾਰਾ ਕੁਝ।
ਨਹੀਂ, ਹਾਂ, ਉਹ ਜਿਹੜਾ ਖਾਣਾ ਪੀਣਾ ਆ, ਉਹ ਤਾਂ ਹੈਗਾ ਸਰੀਰ ਨਾਲ।
ਜੀ।
ਜਿਹੜਾ ਉਸ ਖਾਧੇ ਹੋਏ ਖਾਣੇ ਦਾ ਪਚਣਾ ਨਾ ਪਚਣਾ, ਉਹ ਪਹਿਲੀ ਗੱਲ ਤਾਂ ਸਾਨੂੰ ਉਹ ਨਹੀਂ ਪਤਾ।
ਜੀ।
ਦੂਜੀ ਗੱਲ, ਉਹ ਕਿੰਨੇ ਡਰਾਂ ਵਿੱਚੋਂ ਗੁਜ਼ਰਦੇ ਆ, ਕਿੱਦਾਂ ਦਾ ਨਾਰਮਲ ਡੇ ਟੂ ਡੇ, ਜਦੋਂ ਬਾਹਰ ਪੁਲਿਸ ਦਾ ਘੁੱਗੂ ਵੱਜਦਾ,
ਜੀ।
ਉਹਨਾਂ ਦੇ ਘਰ 'ਚ ਕੀ ਵਾਪਰਦਾ ਸਾਨੂੰ ਵੱਡਾ ਘਰ ਤਾਂ ਦੀਦਾ ਉਹਨਾਂ ਦਾ,
ਹਾਂਜੀ।
ਗੱਡੀ 'ਚ ਜਾਂਦੇ ਦੀਦੇ ਆ।
ਬਸ ਇਹਦੇ ਬਾਰੇ।
ਜੀ।
ਹੁਣ ਜਦੋਂ ਪੁਲਿਸ ਬੂਹਾ ਖੜਕਾਉਂਦੀ ਆ, ਫੇਰ ਜਿੱਦਾਂ ਲੀਡਰਾਂ ਨੂੰ ਫੋਨ ਕਰਕੇ ਮਿੰਨਤਾਂ ਕਰਦੇ ਆ, ਲੜਕੜੀਆਂ ਕੱਢਦੇ, ਉਹ ਨਹੀਂ ਸਾਨੂੰ ਦੀਦਾ।
ਜੀ, ਪੀਸ ਆਫ ਮਾਈਂਡ ਨਹੀਂ ਹੈਗਾ ਉਹਨਾਂ ਨੂੰ।
ਜਿਹੜਾ ਨਹੀਂ ਅਸੀਂ ਫੈਸਲਾ ਨਾ ਕਰੀਏ, ਸਾਨੂੰ ਪਤਾ ਨਹੀਂ, ਹੋ ਸਕਦਾ ਹੋਵੇ ਵੀ ਕਿਸੇ ਦੇ ਕੋਲ, ਪਰ ਮੈਂ ਕਹਿੰਦਾ ਕੁਛ ਗੱਲਾਂ ਸਾਨੂੰ ਦੀਦੀਆਂ ਆ, ਕੁਛ ਨਹੀਂ ਦੀਦੀਆਂ। ਪਰ ਇੱਕ ਗੱਲ ਆ,
ਜੀ। ਜੀ।
ਤੁਸੀਂ ਪਲਾਨ ਕਰੋ ਇੱਕ ਹਫਤਾ, ਅਗਲੇ ਐਤਵਾਰ ਫੋਨ ਕਰਿਓ, ਤੁਸੀਂ ਹਫਤਾ ਪਲਾਨ ਕਰੋ ਵੀ ਮੋਟਰ ਬਾਈਕ ਚੋਰੀ ਕਰਨਾ ਹੈ,
ਜੀ।
ਕਿਉਂਕਿ ਸੁੱਖ ਲੈਣਾ ਹੈ ਆਪਾਂ।
ਜੀ।
ਇਹ ਤਾਂ ਮੈਂ ਗਰੰਟੀ ਦਿੰਦਾ ਵੀ ਰੱਬ ਹੈ ਨਹੀਂ,
ਜੀ।
ਪਰ ਜਿਹੜਾ ਨਾ ਇਦਾਂ ਜਿਹਨੂੰ ਅਸੀਂ ਕਹਿੰਦੇ ਵੀ ਲੁੱਟਾਂ ਖੋਹਾਂ ਕਰਕੇ, ਹੇਰਾ ਫੇਰੀਆਂ ਕਰਕੇ ਉਹ ਸੁੱਖ ਲੈਂਦੇ ਆ,
ਜੀ।
ਉਹਦੀ ਕੀਮਤ ਆ ਰਿਸਕ।
ਜੀ।
ਉਹ ਰਿਸਕ ਲੈਂਦੇ ਆ। ਜੇ 100 ਬੰਦੇ ਨੇ ਚੋਰੀ ਕਰਕੇ ਜੀਵਨ ਵਧੀਆ ਬਣਾਉਣ ਦੀ ਪਲਾਨ ਬਣਾਈ ਆ, ਹੋ ਸਕਦਾ ਉਹਨਾਂ ਚੋਂ 90 ਚੋਰੀ ਕਰਨ ਵੇਲੇ ਜਾਂ ਉਦੋਂ ਪਹਿਲਾਂ ਫੜੇ ਗਏ ਹੋਣ,
ਜੀ। ਜੀ।
ਫੜੇ ਗਏ ਹੋਣ, ਕਨਵਿਕਟ ਹੋ ਗਏ ਹੋਣ।
ਜੀ।
ਹੁਣ ਇੱਕ ਬੰਦਾ ਚੋਰੀ ਕਰਨ ਗਿਆ, ਬਾਈਕ ਤੋਂ ਉਸੇ ਵੇਲੇ ਆ ਗਿਆ, ਉਹਦੇ ਕੋਲ ਹਾਕੀ ਸੀ, ਉਹਨੂੰ ਮਾਰੀ, ਬਾਂਹ ਟੁੱਟ ਗਈ ਉਹਦੀ, ਉਹ 3 ਮਹੀਨੇ ਹੋ ਗਏ ਹਸਪਤਾਲ ਪਏ ਨੂੰ, ਉਹ ਤਾਂ ਦੀਦਾ ਹੀ ਨਹੀਂ ਸਾਨੂੰ।